ਜੇਕਰ ਤੇ ਉਹਨੇ ਕਰਨਾ ਸੀ ਮਾਂ ਐ ਆਪਣੀ ਮਾਰੀ ਹੋਵੇ ਚੰਗੀ ਹੋਵੇ ਕੋਈ ਬੱਚਾ ਜਾਂਦਾ ਜਦੋਂ ਮਾਂ ਨੂੰ ਕਹਤਾ 100 ਰੁਪਏ ਦੇ ਲੈ ਕੇ ਤੇ ਉਹ ਧਰਨੇ ਤੇ ਜਾਂਦੀਆਂ ਦਿਹਾੜੀ ਦਿਹਾੜ ਦੀ دیਵਾਨੀ ਦੀ ਮੈਂ دیਵਾਨੀ ਦੀ ਹੋ ਗਈਆਂ ਸਟਾਇ ਪਾਣੀਆਂ ਦੇ ਵਿੱਚ ਛੰਨਾ ਗੋਏ ਵਾਲਿਆਂ ਦੇ ਵਿੱਚ ਮੈਂ ਜਰਮ ਦਿੱਤਾ ਸੌਖਾ ਕੀਤਾ ਆ ਜਿਹੜਾ ਪ੍ਰਧਾਨ ਹੈ ਮੈਂ ਇਹ ਵੀ ਇੱਕ ਪਾਸੇ ਤੇ じゃ ਪਹੂਈ ਤੇ ਇੱਕ ਪਾਸੇ ਤੇ ਜਾ ਹੀ ਗਾਂਦਕ ਮੇਰੇ 16 ਸਾਲ ਹੋ ਗਏ ਮੇਰੀ ਬੇਟੀ ਨੂੰ ਨੌਕਰੀ ਕਰਨ ਦੇ ਤੱਕ ਇਹ ਗੱਲ ਹੋਈ ਨਹੀਂ ਮੈਂ ਇਸ ਗੱਲ ਨੂੰ ਨਹੀਂ ਮੰਨਦੀ ਜਿੰਨਾ ਚਿਰ ਮੈਂ ਅੱਖੀ ਨਹੀਂ ਵੇਖੀ ਮੇਰੇ 16 ਸਾਲ ਹੋ ਗਏ ਮੇਰੀ ਬੇਟੀ ਨੂੰ ਨੌਕਰੀ ਕਰਨ ਦੇ ਤੱਕ ਇਹ ਗੱਲ ਹੋਈ ਨਹੀਂ ਮੈਂ ਇਸ ਗੱਲ ਨੂੰ ਨਹੀਂ ਮੰਨਦੀ ਜਿੰਨਾ ਚਿਰ ਮੈਂ ਅੱਖੀ ਨਹੀਂ ਵੇਖੀ ਸੋਣ ਤੁਸੀਂ ਸੰਘਰਸ਼ ਦੇ ਵਿੱਚ ਦਿੱਲੀ ਕਿੰਨੀ ਦੇ ਰਹੇ ਤੇ ਤੁਹਾਡੀਆਂ ਕੀ ਕੀ ਮੰਗਾਂ ਸੀ ਮੇਰੀਆਂ ਮੰਗਾਂ ਇਹੋ ਸਨ ਸਾਨੂੰ ਖਰਾਬਾ ਮਿਲੇ ਕਿਉਂ ਸਾਡੀਆਂ ਫਸਲਾਂ ਰੁੜਿੰਗਾ ਮਾਂ ਕਿਆ ਨਾ ਤਾਂ insan ਕੋਈ ਹੋਇਆ ਉਹ ਮਿਲੇ ਸਾਡੀਆਂ ਜ਼ਮੀਨਾਂ ਜਿਹੜੀਆਂ ਪਕੀਆਂ ਹੋਈਆਂ ਨਾ ਕੱਚੀਆਂ ਕਿੱਤਾਂ ਉਹ ਸਾਡੀਆਂ ਮਾਲਕੀਆਂ ਬਣ ਜਾਣ। ਕੁਲਵਿੰਦਰ ਨੇ ਵੀ ਕੱਲ ਤੁਹਾਡਾ ਜ਼ਿਕਰ ਕੀਤਾ ਤੁਸੀਂ ਵੀਡੀਓ ਦੇਖੀਓ। 에어ਪੋਰਟ ਦੇ ਉੱਤੇ ਕੁਲਵਿੰਦਰ ਨੇ ਇਹ ਇੱਥੇ ਫੋਨ ਮੈਂ ਤੇ ਆਈ ਚਾ 7 ਵਜੇ 6 ਵਜੇ ਮੈਂ ਨਹੀਂ ਘਰੇ ਹੈਗੀ ਸੀ। ਨਵੇਂ ਮਰਬੇ ਤੇ ਗਈ ਮੈਂ ਇਹ ਮੇਰਾ ਖਾ ਮੈਨੂੰ ਨਹੀਂ ਪਤਾ ਕੀ ਗੱਲ ਦੇ। ਜਦੋਂ ਇਹ ਘਟਨਾ ਵਾਪਰੀ ਤੁਸੀਂ ਘਰ ਦੇ ਵਿੱਚ ਨਹੀਂ ਹੈਗੇ। ਨਹੀਂ ਹੈਗੇ। ਪਤਾ ਕਿੱਦਾਂ ਲੱਗਾ? ਪਤਾ ਲੱਗਾ ਜਦੋਂ ਮੈਂ ਘਰੇ ਆਈਆਂ। ਜਦੋਂ ਇੱਥੇ ਆਏ ਇੱਥੇ ਸ਼ਾਮੇ। ਮੈਨੂੰ ਨਹੀਂ ਪਤਾ ਲੱਗਾ ਕਿ ਇਹਨਾਂ ਦੱਸਿਆ ਇਹਨੇਗਾ ਹਾਂ ਮੈਨੂੰ ਨੇ ਦੱਸਿਆ ਪੱਲ ਪੁੱਲ ਸੀ ਮੈਂ ਉੱਥੇ ਚੱਲਦੀ ਮੈਂ ਘਰੇ ਨਹੀਂ ਸੀ ਆਦੀ ਜੇਕਰ ਤੇ ਉਹਨੇ ਕਰਨਾ ਸੀ ਮਾਂ ਐ ਆਪਣੀ ਮਾਰੀ ਹੋਵੇ ਚੰਗੀ ਹੋਵੇ ਕੋਈ ਬੱਚਾ ਜਾਂਦਾ ਜਦੋਂ ਮਾਂ ਨੂੰ ਕਹਤਾ 100 ਰੁਪਏ ਦੇ ਲੈ ਕੇ ਤੇ ਉਹ ਧਰਨੇ ਤੇ ਜਾਂਦੀਆਂ ਦਿਹਾੜੀ ਦੀ ਆ ਦਵਾਨੀ ਦੀ ਮੈਂ ਦਵਾਨੀ ਦੀ ਹੋ ਗਈ ਹਾਂ ਹੈ ਜਦੋਂ ਉਹ ਠਾਇ ਪਾਣੀਆਂ ਦੇ ਵਿੱਚ ਛੰਨਾ ਗੋਏ ਵਾਲੇ ਦੇ ਵਿੱਚ ਮੈਂ ਜਰਮ ਦਿੱਤਾ ਸਾਕ ਪੀਰਤਾ ਆ ਜਿਹੜਾ ਪ੍ਰਧਾਨ ਹੈ ਮੈਂ ਇਹ ਵੀ ਇੱਕ ਪਾਸੇ ਤੇ ਜਾ ਪਹੂਈ ਤੇ ਇੱਕ ਪਾਸੇ ਤੇ ਜਾ ਹੀ ਗੰਦ ਮੇਰੇ 16 ਸਾਲ ਹੋ ਗਏ ਮੇਰੀ ਬੇਟੀ ਨੂੰ ਨੌਕਰੀ ਕਰਨ ਦੀ ਅੱਜ ਤੱਕ ਇਹ ਗੱਲ ਹੋਈ ਨਹੀਂ ਮੈਂ ਇਸ ਗੱਲ ਨੂੰ ਨਹੀਂ ਮੰਨਦੀ ਜਿੰਨਾ ਚਿਰ ਮੈਂ ਅੱਖੀ ਨਹੀਂ ਵੇਖੀ। ਸੋ ਤੁਸੀਂ ਇਸ ਸੰਘਰਸ਼ ਦੇ ਵਿੱਚ ਦਿੱਲੀ ਕਿੰਨੀ ਦੇ ਰਹੇ ਤੇ ਤੁਹਾਡੀਆਂ ਕੀ ਕੀ ਮੰਗਾਂ ਸੀ ਜੀ? ਮੇਰੀਆਂ ਮੰਗਾਂ ਇਹੋ ਸਗੀਆਂ ਸਾਨੂੰ ਖਰਾਬਾ ਮਿਲੇ ਕਿਉਂ ਸਾਡੀਆਂ ਫਸਲਾਂ ਰੋੜੀਆਂ માં ਇਹ ਨਾ ਤਾਂ ਕਿਸਾਨ ਕੋਈ ਹੋਇਆ ਉਹ ਮਿਲੇ ਸਾਡੀਆਂ ਜ਼ਮੀਨਾਂ ਜਿਹੜੀਆਂ ਪੱਕੀਆਂ ਹੋਈਆਂ ਨਾ ਕੱਚੀਆਂ ਕਿੱਤਾਂ ਉਹ ਸਾਡੀਆਂ ਮਾਲਕੀਆਂ ਬਣ ਜਾਣ। ਕਲਵਿੰਦਰ ਨੇ ਵੀ ਕੱਲ ਤੁਹਾਡਾ ਜ਼ਿਕਰ ਕੀਤਾ ਤੁਸੀਂ ਵੀਡੀਓ ਦੇਖਿਓ 에어ਪੋਰਟ ਦੇ ਉੱਤੇ ਕਲਵਿੰਦਰ ਨੇ ਇੱਥੇ ਫੋਨ ਮੈਂ ਤੇ ਆਈ ਚਾ 7 ਵੇ 6 ਵਜੇ ਮੈਂ ਨਹੀਂ ਘਰੇ ਹੈਗੀ ਸੀ ਨਾ ਮਰਬੇ ਤੇ ਗਈ ਮੈਂ ਇਹ ਮੇਰਾ ਖਾ ਮੈਨੂੰ ਨਹੀਂ ਪਤਾ ਕੀ ਗੱਲ ਜਦੋਂ ਇਹ ਘਟਨਾ ਵਾਪਰੀ ਤੁਸੀਂ ਘਰ ਦੇ ਵਿੱਚ ਨਹੀਂ ਹੈਗੇ ਨਹੀਂ ਹੈਗੇ ਪਤਾ ਕਿਦਾਂ ਲੱਗਾ ਪਤਾ ਲੱਗਾ ਜਦੋਂ ਮੈਂ ਘਰੇ ਆਈਆਂ ਜਦੋਂ ਇੱਥੇ ਆਏ ਇੱਥੇ ਸ਼ਾਮ ਨੂੰ ਮੈਨੂੰ ਨਹੀਂ ਪਤਾ ਲੱਗਾ ਕਿਹਨਾਂ ਦੱਸਿਆ ਆਇਨੇਗਾ ਹਾਂ ਮੈਨੂੰ ਨਹੀਂ ਦੱਸਿਆ ਪਾਲ ਪਾਲਸੀ ਮੈਂ ਉੱਥੇ ਚੱਲ ਗਈ ਮੈਂ ਘਰੇ ਨਹੀਂ ਸੀ ਆਦੀ ਜੇਕਰ ਤੇ ਉਹਨੇ ਕਰਨਾ ਸੀ ਮਾਂ ਆ ਆਪਣੀ ਮਾੜੀ ਹੋਵੇ ਚੰਗੀ ਹੋਵੇ ਕੋਈ ਬੱਚਾ ਜਾਂਦਾ ਜਦੋਂ ਮਾਂ ਨੂੰ ਕਹਤਾ 100 ਰੁਪਏ ਦੇ ਲੈ ਕੇ ਤੇ ਉਹ ਤਰਨੇ ਤੇ ਜਾਂਦੀਆਂ ਦਿਹਾੜੀ ਦੀ ਆ ਦਵਾਨੀ ਦੀ ਮੈਂ ਦਵਾਨੀ ਦੀ ਹੋ ਗਈ ਹਾਂ ਜਦੋਂ ਉਹ ਠਾਇ ਪਾਣੀਆਂ ਦੇ ਵਿੱਚ ਛੰਨਾ ਗੋਏ ਵਾਲਿਆਂ ਦੇ ਵਿੱਚ ਮੈਂ ਜਨਮ ਦਿੱਤਾ ਸਭ ਕੁਝ ਪੀਰਤਾ ਆ ਜਿਹੜਾ ਪ੍ਰਧਾਨ ਮੈਂ ਇਹ ਵੀ ਇੱਕ ਪਾਸੇ ਤੇ ਜਾ ਪਹੂਈ ਤੇ ਇੱਕ ਪਾਸੇ ਤੇ ਜਾ ਹੀ ਗਾਂਦ ਮੇਰੇ 16 ਸਾਲ ਹੋ ਗਏ ਮੇਰੀ ਬੇਟੀ ਨੂੰ ਨੌਕਰੀ ਕਰਨ ਦੀ ਅਜੇ ਤੱਕ ਇਹ ਗੱਲ ਹੋਈ ਨਹੀਂ ਮੈਂ ਇਸ ਗੱਲ ਨੂੰ ਨਹੀਂ ਮੰਨਦੀ ਜਿੰਨਾ ਚਿਰ ਮੈਂ ਅੱਖੀ ਨਹੀਂ ਵੇਖੀ। ਸੋ ਤੁਸੀਂ ਇਸ ਸੰਘਰਸ਼ ਦੇ ਵਿੱਚ ਦਿੱਲੀ ਕਿੰਨੀ ਦੇ ਰਹੇ ਤੇ ਤੁਹਾਡੀਆਂ ਕੀ ਕੀ ਮੰਗਾਂ ਸੀ ਜੀ? ਮੇਰੀਆਂ ਮੰਗਾਂ ਇਹੋ ਸਨ ਕਿ ਸਾਨੂੰ ਖਰਾਬਾ ਮਿਲੇ ਕਿਉਂ ਸਾਡੀਆਂ ਫਸਲਾਂ ਰੋੜੀਆਂ માં ਇਹ ਨਾ ਤਾਂ ਕਿਸਾਨ ਕੋਈ ਹੋਇਆ ਉਹ ਮਿਲੇ ਸਾਡੀਆਂ ਜ਼ਮੀਨਾਂ ਜਿਹੜੀਆਂ ਪੱਕੀਆਂ ਹੋਈਆਂ ਨਾ ਪੱਟੀਆਂ ਕਿੱਤਾਂ ਉਹ ਸਾਡੀਆਂ ਮਾਲਕੀਆਂ ਬਣ ਜਾਣ। ਕਲਵਿੰਦਰ ਨੇ ਵੀ ਕੱਲ ਤੁਹਾਡਾ ਜ਼ਿਕਰ ਕੀਤਾ ਤੁਸੀਂ ਵੀਡੀਓ ਦੇਖੀਓ 에어ਪੋਰਟ ਦੇ ਉੱਤੇ ਕਲਵਿੰਦਰ ਨੇ ਇੱਥੇ ਫੋਨ ਮੈਂ ਤੇ ਆਈ ਚਾ 7 ਵੇ 6 ਵਜੇ ਮੈਂ ਨਹੀਂ ਘਰੇ ਹੈਗੀ ਸੀ ਨਾ ਮਰਬੇ ਤੇ ਗਈ ਮੈਂ ਇਹ ਮੇਰਾ ਖਾ ਮੈਨੂੰ ਨਹੀਂ ਪਤਾ ਕੀ ਗੱਲ ਜਦੋਂ ਇਹ ਘਟਨਾ ਵਾਪਰੀ ਤੁਸੀਂ ਘਰ ਦੇ ਵਿੱਚ ਨਹੀਂ ਹੈਗੇ ਨਹੀਂ ਹੈਗੇ ਪਤਾ ਕਿਦਾਂ ਲੱਗਾ ਪਤਾ ਲੱਗਾ ਜਦੋਂ ਮੈਂ ਕਰੇ ਆਈਆਂ ਜਦੋਂ ਇੱਥੇ ਆਏ ਇੱਥੇ ਸ਼ਾਮੇ ਮੈਨੂੰ ਨਹੀਂ ਪਤਾ ਲੱਗਾ ਕਿਹਨਾਂ ਦੱਸਿਆ ਆਈ ਨਹੀਂਗਾ ਹਾਂ ਮੈਨੂੰ ਨਹੀਂ ਦੱਸਿਆ ਪਾਲਪੋਲੇ ਸੀ ਮੈਂ ਉੱਥੇ ਚੱਲਦੀ ਮੈਂ ਘਰੇ ਨਹੀਂ ਸੀ ਆਦੀ ਜੇਕਰ ਤੇ ਉਹਨੇ ਕਰਨਾ ਸੀ ਮਾਂ ਐ ਆਪਣੀ ਮਾੜੀ ਹੋਵੇ ਚੰਗੀ ਹੋਵੇ ਕੋਈ ਬੱਚਾ ਜਾਂਦਾ ਜਦੋਂ ਮਾਂ ਨੂੰ ਕਹਤਾ 100 ਰੁਪਏ ਦੇ ਲੈ ਕੇ ਤੇ ਉਹ ਤਰਨੇ ਤੇ ਜਾਂਦੀਆਂ ਦਿਹਾੜੀ ਦੀ ਆ ਦਵਾਨੀ ਦੀ ਮੈਂ ਦਵਾਨੀ ਦੀ ਹੋ ਗਈ ਹਾਂ ਹੈ ਜਦੋਂ ਉਹ ਠਾਇ ਪਾਣੀਆਂ ਦੇ ਵਿੱਚ ਛੰਨਾ ਗੋਏ ਵਾਲੇ ਦੇ ਵਿੱਚ ਮੈਂ ਜਰਮ ਦਿੱਤਾ ਸਾਕ ਪੀਰਤਾ ਆ ਜਿਹੜਾ ਪ੍ਰਧਾਨ ਹੈ ਮੈਂ ਇਹ ਵੀ ਇੱਕ ਪਾਸੇ ਦੱਜਾ ਪਹੂਈ ਤੇ ਇੱਕ ਪਾਸੇ ਦੇ ਜਾ ਹੀ ਗੰਦ ਮੇਰੇ 16 ਸਾਲ ਹੋ ਗਏ ਮੇਰੀ ਬੇਟੀ ਨੂੰ ਨੌਕਰੀ ਕਰਨ ਦੇ ਤੱਕ ਇਹ ਗੱਲ ਹੋਈ ਨਹੀਂ ਮੈਂ ਇਸ ਗੱਲ ਨੂੰ ਨਹੀਂ ਮੰਨਦੀ ਜਿੰਨਾ ਚਿਰ ਮੈਂ ਅੱਖੀ ਨਹੀਂ ਵੇਖੀ ਤੁਸਾਂ ਤੁਸੀਂ ਸੰਘਰਸ਼ ਦੇ ਵਿੱਚ ਦਿੱਲੀ ਕਿੰਨੀ ਤੇ ਰਹੇ ਤੇ ਤੁਹਾਡੀਆਂ ਕੀ ਕੀ ਡਿਮਾਂਡਾਂ ਸੀ ਮੇਰੀਆਂ ਡਿਮਾਂਡਾਂ ਇਹੋ ਸਗੀਆਂ ਸਾਨੂੰ ਖਰਾਬਾ ਮਿਲੇ ਕਿਉਂ ਸਾਡੀਆਂ ਫਸਲਾਂ ਰੁੜਿੰਗਾ ਮੈਂ ਨਾ ਦਾ ਨੁਸਾਨ ਕੋਈ ਹੋਇਆ ਉਹ ਮਿਲੇ ਸਾਡੀਆਂ ਜ਼ਮੀਨਾਂ ਜਿਹੜੀਆਂ ਪੱਕੀਆਂ ਹੋਈਆਂ ਨਾ ਕੱਚੀਆਂ ਕਿੱਤਾਂ ਉਹ ਸਾਡੀਆਂ ਮਾਲਕੀਆਂ ਬਣ ਜਾਣ ਕਲਵਿੰਦਰ ਨੇ ਵੀ ਕੱਲ ਤੁਹਾਡਾ ਜ਼ਿਕਰ ਕੀਤਾ ਤੁਸੀਂ ਵੀਡੀਓ ਦੇਖੀਓ 에어ਪੋਰਟ ਦੇ ਉੱਤੇ ਕਲਵਿੰਦਰ ਨੇ ਇੱਥੇ ਫੋਨ ਮੈਂ ਤੇ ਆਈ ਚਾ 7 ਵੇ 6 ਵਜੇ ਮੈਂ ਨਹੀਂ ਘਰੇ ਹੈਗੀ ਸੀ ਨਾ ਮਰਬੇ ਤੇ ਗਈ ਮੈਂ ਇਹ ਮੇਰਾ ਖਾ ਮੈਨੂੰ ਨਹੀਂ ਪਤਾ ਕੀ ਗੱਲ ਜਦੋਂ ਇਹ ਘਟਨਾ ਵਾਪਰੀ ਤੁਸੀਂ ਘਰ ਦੇ ਵਿੱਚ ਨਹੀਂ ਹੈਗੇ ਨਹੀਂ ਹੈਗੇ ਪਤਾ ਕਿਦਾਂ ਲੱਗਾ ਪਤਾ ਲੱਗਾ ਜਦੋਂ ਮੈਂ ਘਰੇ ਆਈਆਂ ਜਦੋਂ ਇੱਥੇ ਆਏ ਇੱਥੇ ਸ਼ਾਮ ਨੂੰ ਮੈਨੂੰ ਨਹੀਂ ਪਤਾ ਲੱਗਾ ਕਿਹਨਾਂ ਦੱਸਿਆ ਆਇਨੇਗਾ ਹਾਂ ਮੈਨੂੰ ਨਹੀਂ ਦੱਸਿਆ ਪਾਲਪੋਲਾ ਸੀ ਮੈਂ ਉੱਥੇ ਚੱਲਦੀ ਮੈਂ ਘਰ ਹੀ ਨਹੀਂ ਸੀ ਆਦੀ ਜੇਕਰ ਤੇ ਉਹਨੇ ਕਰਨਾ ਸੀ ਮਾਂ ਐ ਆਪਣੀ ਮਾੜੀ ਹੋਵੇ ਚੰਗੀ ਹੋਵੇ ਕੋਈ ਬੱਚਾ ਜਾਂਦਾ ਜਦੋਂ ਮਾਂ ਨੂੰ ਕਹਤਾ 100 ਰੁਪਏ ਦੇ ਲੈ ਕੇ ਤੇ ਉਹ ਤਰਨੇ ਤੇ ਜਾਂਦੀਆਂ ਦਿਹਾੜੀ ਦੀ ਆ ਦਵਾਨੀ ਦੀ ਮੈਂ ਦਵਾਨੀ ਦੀ ਹੋ ਗਈ ਹਾਂ ਹੈ ਜਦੋਂ ਉਹ ਠਾਇ ਪਾਣੀਆਂ ਦੇ ਵਿੱਚ ਛੰਨਾ ਗੋਏ ਵਾਲੇ ਦੇ ਵਿੱਚ ਮੈਂ ਜਰਮ ਦਿੱਤਾ ਸਾਕਾ ਕੀਤਾ ਆ ਜਿਹੜਾ ਪ੍ਰਧਾਨ ਆ ਮੈਂ ਇਹ ਵੀ ਇੱਕ ਪਾਸੇ ਦੱਜਾ ਪਹੂਈ ਤੇ ਇੱਕ ਪਾਸੇ ਦੱਜਾ ਹੀ ਗਾਂਦ ਮੇਰੇ 16 ਸਾਲ ਹੋ ਗਏ ਮੇਰੀ ਬੇਟੀ ਨੂੰ ਨੌਕਰੀ ਕਰਨ ਦੀ ਅੱਜ ਤੱਕ ਇਹ ਗੱਲ ਹੋਈ ਨਹੀਂ ਮੈਂ ਇਸ ਗੱਲ ਨੂੰ ਨਹੀਂ ਮੰਨਦੀ ਜਿੰਨਾ ਚਿਰ ਮੈਂ ਅੱਖੀ ਨਹੀਂ ਵੇਖੀ। ਸੋ ਤੁਸੀਂ ਇਸ ਸੰਘਰਸ਼ ਦੇ ਵਿੱਚ ਦਿੱਲੀ ਕਿੰਨੀ ਤੇ ਰਹੇ ਤੇ ਤੁਹਾਡੀਆਂ ਕੀ ਕੀ ਮੰਗਾਂ ਸੀ ਜੀ? ਮੇਰੀਆਂ ਮੰਗਾਂ ਇਹੋ ਸਗੀਆਂ ਸਾਨੂੰ ਖਰਾਬਾ ਮਿਲੇ ਕਿਉਂ ਸਾਡੀਆਂ ਫਸਲਾਂ ਰੁੜਿੰਗਾ ਮਾ ਇਹ ਨਾਦਾਨ ਨਸਾਨ ਕੋਈ ਹੋਇਆ ਉਹ ਮਿਲੇ ਸਾਡੀਆਂ ਜ਼ਮੀਨਾਂ ਜਿਹੜੀਆਂ ਪੱਕੀਆਂ ਹੋਈਆਂ ਨਾ ਕੱਚੀਆਂ ਕਿੱਤਾਂ ਉਹ ਸਾਡੀਆਂ ਮਾਲਕੀਆਂ ਬਣ ਜਾਣ। ਕਲਵਿੰਦਰ ਨੇ ਵੀ ਕੱਲ ਤੁਹਾਡਾ ਜ਼ਿਕਰ ਕੀਤਾ ਤੁਸੀਂ ਵੀਡੀਓ ਦੇਖੀਓ 에어ਪੋਰਟ ਦੇ ਉੱਤੇ ਕਲਵਿੰਦਰ ਨੇ ਇੱਥੇ ਫੌਂਟ ਮੈਂ ਤੇ ਆਈ ਚਾ 7 ਵਜੇ 6 ਵਜੇ ਮੈਂ ਨਹੀਂ ਘਰੇ ਹੈਗੀ ਸੀ ਨਵੇਂ ਮਾਰਗ ਤੇ ਗਈ ਸੀ ਮੈਂ ਇਹ ਮੇਰਾ ਖਮ ਮੈਨੂੰ ਨਹੀਂ ਪਤਾ ਕਿ ਗੱਲ ਜਦੋਂ ਇਹ ਘਟਨਾ ਵਾਪਰੀ ਤੁਸੀਂ ਘਰ ਦੇ ਵਿੱਚ ਨਹੀਂ ਹੈਗੇ ਨਹੀਂ ਹੈਗਾ ਪਤਾ ਕਿਦਾਂ ਲੱਗਾ ਪਤਾ ਲੱਗਾ ਜਦੋਂ ਮੈਂ ਕਰੇ ਆਈਆਂ ਜਦੋਂ ਇੱਥੇ ਤੁਸੀਂ ਆਏ ਤੇ ਸ਼ਾਮੇ ਮੈਨੂੰ ਨਹੀਂ ਪਤਾ ਲੱਗਾ ਕਿ ਇਹਨਾਂ ਦੱਸਿਆ ਆਈ ਨੇਗਾ ਹਾਂ ਮੈਨੂੰ ਨਹੀਂ ਦੱਸਿਆ ਪਾਲ ਫੋਲਸੀ ਮੈਂ ਉੱਥੇ ਚਲ ਗਈ ਮੈਂ ਘਰੇ ਨਹੀਂ ਸੀ ਆਦੀ ਜੇਕਰ ਤੇ ਉਹਨੇ ਕਰਨਾ ਸੀ ਮਾਂ ਆ ਆਪਣੀ ਮਾੜੀ ਹੋਵੇ ਚੰਗੀ ਹੋਵੇ ਕੋਈ ਬੱਚਾ ਜਾਂਦਾ ਜਦੋਂ ਮਾਂ ਨੂੰ ਕਹਤਾ 100 ਰੁਪਏ ਦੇ ਲੈ ਕੇ ਤੇ ਉਹ ਤਰਨੇ ਤੇ ਜਾਂਦੀਆਂ ਦਿਹਾੜੀ ਦੀ ਆ ਦਵਾਨੀ ਦੀ ਮੈਂ ਦਵਾਨੀ ਦੀ ਹੋ ਗਈ ਹਾਂ ਜਦੋਂ ਉਹ ਠਾਇ ਪਾਣੀਆਂ ਦੇ ਵਿੱਚ ਛੰਨਾ ਗੋਏ ਵਾਲਿਆਂ ਦੇ ਵਿੱਚ ਮੈਂ ਜਨਮ ਦਿੱਤਾ ਸਭ ਕੁਝ ਪੀਰਤਾ ਆ ਜਿਹੜਾ ਪ੍ਰਧਾਨ ਹੈ ਮੈਂ ਇਹ ਵੀ ਇੱਕ ਪਾਸੇ ਦੱਜਾ ਪਹੂਈ ਤੇ ਇੱਕ ਪਾਸੇ ਦੱਜਾ ਹੀ ਗੰਦ ਮੇਰੇ 16 ਸਾਲ ਹੋ ਗਏ ਮੇਰੀ ਬੇਟੀ ਨੂੰ ਨੌਕਰੀ ਕਰਨ ਦੇ ਤੱਕ ਇਹ ਗੱਲ ਹੋਈ ਨਹੀਂ ਮੈਂ ਇਸ ਗੱਲ ਨੂੰ ਨਹੀਂ ਮੰਨਦੀ ਜਿੰਨਾ ਚਿਰ ਮੈਂ ਅੱਖੀ ਨਹੀਂ ਵੇਖੀ ਤੁਸਾਂ ਤੁਸੀਂ ਸੰਘਰਸ਼ ਦੇ ਵਿੱਚ ਦਿੱਲੀ ਕਿੰਨੀ ਤੇ ਰਹੇ ਤੇ ਤੁਹਾਡੀਆਂ ਕੀ ਕੀ ਮੰਗਾਂ ਸੀ ਮੇਰੀਆਂ ਮੰਗਾਂ ਇਹੋ ਸਗੀਆਂ ਸਾਨੂੰ ਖਰਾਬਾ ਮਿਲੇ ਕਿਉਂ ਸਾਡੀਆਂ ਫਸਲਾਂ ਰੁੜਿੰਗਾ ਮੈਂ ਨਾ ਦਾ ਨੁਸਾਨ ਕੋਈ ਹੋਇਆ ਉਹ ਮਿਲੇ ਸਾਡੀਆਂ ਜ਼ਮੀਨਾਂ ਜਿਹੜੀਆਂ ਪੱਕੀਆਂ ਹੋਈਆਂ ਨਾ ਕੱਚੀਆਂ ਕੀਤਾਂ ਉਹ ਸਾਡੀਆਂ ਮਾਲਕੀਆਂ ਬਣ ਜਾਣ ਕਲਵਿੰਦਰ ਨੇ ਵੀ ਕੱਲ ਤੁਹਾਡਾ ਜ਼ਿਕਰ ਕੀਤਾ ਤੁਸੀਂ ਵੀਡੀਓ ਦੇਖੀਓ 에어ਪੋਰਟ ਦੇ ਉੱਤੇ ਕਲਵਿੰਦਰ ਨੇ ਇੱਥੇ ਪੌਂਟ ਮੈਂ ਤੇ ਆਈ ਚਾ 7 ਵਜੇ 6 ਵਜੇ ਮੈਂ ਨਹੀਂ ਘਰੇ ਹੈਗੀ ਸੀ ਨਵੇਂ ਮਾਰਗ ਤੇ ਗਈ ਸੀ ਮੈਂ ਇਹ ਮੇਰਾ ਖਮ ਮੈਨੂੰ ਨਹੀਂ ਪਤਾ ਕਿ ਗੱਲ ਜਦੋਂ ਇਹ ਘਟਨਾ ਵਾਪਰੀ ਤੁਸੀਂ ਘਰ ਦੇ ਵਿੱਚ ਨਹੀਂ ਹੈਗੇ ਨਹੀਂ ਹੈਗਾ ਪਤਾ ਕਿਦਾਂ ਲੱਗਾ ਪਤਾ ਲੱਗਾ ਜਦੋਂ ਮੈਂ ਕਰੇ ਆਈਆਂ ਜਦੋਂ ਇੱਥੇ ਤੁਸੀਂ ਆਏ ਤੁਸੀਂ ਸ਼ਾਮੇ ਮੈਨੂੰ ਨਹੀਂ ਪਤਾ ਲੱਗਾ ਕਿ ਇਹਨਾਂ ਦੱਸਿਆ ਆਈ ਨੇਗਾ ਹਾਂ ਮੈਨੂੰ ਨਹੀਂ ਦੱਸਿਆ ਪਾਲਪੋਲੇ ਸੀ ਮੈਂ ਉੱਥੇ ਚੱਲ ਗਈ ਮੈਂ ਘਰੇ ਨਹੀਂ ਸੀ ਆਦੀ ਜੇਕਰ ਤੇ ਉਹਨੇ ਕਰਨਾ ਸੀ ਮਾਂ ਆ ਆਪਣੀ ਮਾੜੀ ਹੋਵੇ ਚੰਗੀ ਹੋਵੇ ਕੋਈ ਬੱਚਾ ਜਾਂਦਾ ਜਦੋਂ ਮਾਂ ਨੂੰ ਕਹਤਾ 100 ਰੁਪਏ ਦੇ ਲੈ ਕੇ ਤੇ ਉਹ ਤਰਨੇ ਤੇ ਜਾਂਦੀਆਂ ਦਿਹਾੜੀ ਦੀ ਆ ਦਵਾਨੀ ਦੀ ਮੈਂ ਦਵਾਨੀ ਦੀ ਹੋ ਗਈ ਹਾਂ ਜਦੋਂ ਉਹ ਠਾਇ ਪਾਣੀਆਂ ਦੇ ਵਿੱਚ ਛੰਨਾ ਗੋਏ ਵਾਲਿਆਂ ਦੇ ਵਿੱਚ ਮੈਂ ਜਨਮ ਦਿੱਤਾ ਸਭ ਕੁਝ ਪੀਤਾ ਆ ਜਿਹੜਾ ਪ੍ਰਧਾਨ ਮੈਂ ਇਹ ਵੀ ਇੱਕ ਪਾਸੇ ਦੂਜਾ ਪਹੂਈ ਤੇ ਇੱਕ ਪਾਸੇ ਤੇ ਜਾ ਹੀ ਗਾਂਦ